ਸਰ, ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਕਹਿ ਲਓ ਕਿ ਏਕਤਾ ਪਾਰਟੀ ਵੱਲੋਂ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਸਮੁੱਚੀ ਏਕਤਾ ਪਾਰਟੀ ਵੱਲੋਂ ਮੈਂ ਸਮਝਦਾ ਵੀ ਪੁਲਿਸ ਦੀ ਨਲਾਇਕੀ ਕਾਰਨ, ਮੈਂ ਸਮਝਦਾ ਚਾਹੇ ਉਹ ਥਾਣਾ ਸਿਟੀ ਹੋਵੇ, ਚਾਹੇ ਡੀਐਸਪੀ ਦਾ ਦਫ਼ਤਰ ਹੋਵੇ, ਕਿਉਂਕਿ ਜੇ ਸਮੇਂ-ਸਮੇਂ ਤੇ ਲੋਕਾਂ ਨੂੰ ਇਨਸਾਫ ਮਿਲੇ ਵੀ ਮੈਂ ਸਮਝਦਾ ਲੋਕਾਂ ਨੂੰ ਧਰਨੇ ਲਾਣੇ ਪੈਣ, ਲੋਕਾਂ ਨੂੰ ਮੰਗ ਪੱਤਰ ਨਾ ਦੇਣੇ ਪੈਣ, ਕਿਉਂਕਿ ਸਾਡੇ ਵੈਸੇ ਤਾਂ ਡੀਐਸਪੀ ਸ਼ਹਿਰ 'ਚ ਬਹੁਤ ਵਧੀਆ ਵਾ, ਸਮੇਂ-ਸਮੇਂ ਤੇ ਲੋਕਾਂ ਦੀ ਗੱਲ ਸੁਣਦੇ ਆ, ਪਰ ਹੇਠਲੇ ਲੈਵਲ ਤੇ ਜਿੰਨੇ ਅਫਸਰ ਹੈਗੇ ਆ, ਚਾਹੇ ਉਹ ਥਾਣਾ ਸਿਟੀ ਹੈ, ਚਾਹੇ ਉਹ ਸਦਰ ਥਾਣਾ ਹੈਗਾ, ਜਾਣੀ ਜਿੰਨੇ ਕੋਈ ਹੇਠਲੇ ਲੈਵਲ ਦੇ ਅਫਸਰ ਹੈਗੇ ਆ, ਕਿ ਮੈਂ ਸਮਝਦਾ ਅੱਜ ਕੋਈ ਦਰਖਾਸਤ ਦਵੇ ਤੇ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਮੈਂ ਸਮਝਦਾ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਆ। ਉਹ ਥਾਣਿਆਂ ਦੇ ਵਿੱਚ ਬਗੈਰ ਪੈਸਿਆਂ ਤੋਂ ਵੀ ਮੈਂ ਸਮਝਦਾ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਪਈ, ਕਿਉਂਕਿ ਦੇਖੋ, ਅਸੀਂ ਹਮੇਸ਼ਾ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ, ਜਿੱਥੇ ਜਿੱਥੇ ਸਾਨੂੰ ਉਹਨਾਂ ਨੇ ਕਿਹਾ ਅਸੀਂ ਉੱਥੇ ਹੀ ਮੰਗ ਪੱਤਰ ਦਿੱਤਾ, ਪਰ ਲੋਕਾਂ ਦੇ ਕੰਮਾਂ ਕਾਰਾਂ ਨੂੰ ਲੈ ਕੇ ਜਾਂ ਲੋਕਾਂ ਨੂੰ ਇਨਸਾਫ ਲੈਣ ਵਾਸਤੇ ਵੀ ਸਾਨੂੰ ਜਿਹੜਾ ਵਾ ਉਹ ਪੁਲਿਸ ਦੇ ਖਿਲਾਫ ਜਿਹੜਾ ਵੀ ਜਿਹੜੇ ਧਰਨੇ ਲਾਣੇ ਪੈਂਦੇ ਆ, ਕਿਉਂਕਿ ਵੈਸੇ ਤੇ ਏਕਤਾ ਪਾਰਟੀ ਨੇ ਅੱਜ ਤੱਕ ਕਦੀ ਧਰਨਾ ਨਹੀਂ ਲਾਇਆ, ਕਿਉਂਕਿ ਸਮੇਂ-ਸਮੇਂ ਤੇ ਸਿਰਫ ਪ੍ਰਸ਼ਾਸਨ ਨੂੰ ਯਾਦ ਕਰਾਈਦਾ ਵਾ ਕਿ ਏਸੀ ਥੱਲੋਂ ਉੱਠ ਕੇ ਬਾਹਰ ਵੀ ਸਮਾਜ ਜਿਹੜਾ ਵਾ ਉਹ ਉਹਨਾਂ ਨਾਲ ਵੀ ਝਾਤੀ ਮਾਰੋ, ਕਿਉਂਕਿ ਤੁਹਾਡੇ ਹੇਠਲੇ ਲੈਵਲ ਦੇ ਜਿੰਨੇ ਅਫਸਰ ਹੈਗੇ ਆ ਉਹ ਨਾ ਤੇ ਗੱਲ ਸੁਣਦੇ ਆ, ਨਾ ਕਿਸੇ ਦੀ ਕਿਸੇ ਦੀ ਆਪਣੀ ਇਨਸਾਫ ਦਿੰਦੇ ਆ। ਅੱਜ ਜਿਹੜਾ ਸਾਡਾ ਸੀਗਾ ਮਕਸਦ, ਇੱਕ ਤੇ ਇਨਕੁਆਰੀ ਅਸੀਂ ਲਾਈ ਸੀ ਡੇਢ ਮਹੀਨੇ ਤੋਂ ਵੀ ਸ਼ਾਇਦ ਉਹ ਡੀਐਸਪੀ ਸਾਹਿਬ ਨੇ ਇੱਕ ਸਾਡਾ ਲੈਟਰ ਸੀਗਾ ਉਹ ਥਾਣਾ ਸਿਟੀ ਭੇਜਿਆ, ਸ਼ਾਇਦ ਉਹ ਥਾਣਾ ਸਿਟੀ ਦੇ ਐਸਐਚਓ ਨੂੰ ਸਿਵਾਏ ਮੈਚਾਂ ਤੋਂ ਇਲਾਵਾ ਵੀ ਲੋਕਾਂ ਦੀਆਂ ਦਰਖਾਸਤਾਂ ਨਹੀਂ ਦੇਖਦੀਆਂ, ਉਹ ਥਾਣਾ ਸਿਟੀ 'ਚ ਕੀ ਹੁੰਦਾ ਪਿਆ ਵਾ ਐਸਐਚਓ ਨੂੰ ਨਹੀਂ ਦੇਖਦਾ ਪਿਆ। ਪਰ ਏਕਤਾ ਪਾਰਟੀ ਜੂਨ ਦੇ ਅਸੀਂ ਏਕਤਾ ਪਾਰਟੀ ਬਣਾਈ ਹੈ, ਅਸੀਂ ਅੱਜ ਤੱਕ ਕਦੀ ਵੀ ਕੋਈ ਥਾਣੇ ਝਗੜਾ ਨਹੀਂ ਭੇਜਿਆ, ਕਿਉਂਕਿ ਤੁਹਾਨੂੰ ਪਤਾ ਵੀ ਥਾਣਾ ਸਿਟੀ ਜਾਂ ਕੋਈ ਵੀ ਥਾਣਾ ਹੈਗਾ ਵੀ ਇੱਥੇ ਬਗੈਰ ਪੈਸਿਆਂ ਤੋਂ ਕੰਮ ਨਹੀਂ ਹੁੰਦਾ। ਅਸੀਂ ਕੋਈ ਹਵਾਈ ਤੀਰ ਨਹੀਂ ਮਾਰਦੇ, ਅਸੀਂ ਕਈ ਐਸਐਚਓ ਕੋਲੋਂ ਪੈਸੇ ਵਾਪਸ ਕਰਾਏ ਆ, ਉਹ ਡੀਐਸਪੀ ਨੂੰ ਸਾਰਾ ਪਤਾ ਸੀਗਾ। ਪਰ ਦੇਖੋ, ਡੇਢ ਡੇਢ ਮਹੀਨਾ ਹੋ ਗਿਆ, ਇੱਥੋਂ ਜੇ ਡੀਐਸਪੀ ਸਾਹਿਬ ਵੱਲੋਂ ਦਰਖਾਸਤ ਜੀ ਥਾਣਾ ਸਿਟੀ 'ਚ ਗਈ ਹੈ, ਉਹ ਐਸਐਚਓ ਨੇ ਨਾ ਦਰਖਾਸਤ ਦੇਖੀ ਹੈ, ਨਾ ਕੋਈ ਇਨਕੁਆਰੀ ਲਾਈ ਹੈ। ਉਹ ਦੋਸ਼ੀ ਜਿਹੜਾ ਜਿਹਨੇ ਕਰੋੜਾਂ ਰੁਪਈਆ ਮੈਂ ਸਮਝਦਾ ਕਪੂਰਥਲੇ ਏਜੰਟੀ ਦਾ ਜਿਹੜਾ ਖਾਧਾ, ਸਚਿਨ ਸ਼ਰਮਾ ਤੇ ਉਹਦੀ ਵਾਈਫ ਜਿਹੜੀ ਹੈ, ਉਹਦੇ ਵਿੱਚ ਇੱਕ ਦੋ ਨਾਂ ਹੋਰ ਹੈਗੇ ਆ, ਉਹ ਇੱਥੇ ਤੁਰਿਆ ਫਿਰਦਾ ਵਾ। ਉਹਦਾ ਅਸੀਂ ਮੋਬਾਈਲ ਨੰਬਰ ਦਿੱਤਾ, ਨਾ ਉਹ ਟਰੇਸ ਕੀਤਾ ਗਿਆ, ਨਾ ਉਹ ਬੰਦੇ ਟਰੇਸ ਕੀਤੇ ਗਏ। ਇਸੇ ਕਰਕੇ ਮੈਂ ਸਮਝਦਾ ਵੀ ਡੀਐਸਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ, ਕਿਉਂਕਿ ਵੈਸੇ ਤੇ ਮੈਨੂੰ ਤਿੰਨ ਚਾਰ ਦਿਨ ਪਹਿਲਾਂ ਕਾਲਾਂ ਆਉਂਦੀਆਂ ਸੀ, ਬਹਿ ਕੇ ਆਪਾਂ ਗੱਲ ਕਰਦੇ ਹਾਂ, ਪਰ ਦੇਖੋ ਜਦੋਂ ਅਸੀਂ ਪ੍ਰੈਸ 'ਚ ਆਉਂਦੇ ਜਾਂ ਕੋਈ ਪ੍ਰੋਗਰਾਮ ਕਰਦੇ ਹਾਂ, ਫੇਰ ਅਫਸਰਾਂ ਜਿਹੜੀਆਂ ਮੈਂ ਸਮਝਦਾ ਆਪਣੀਆਂ ਅੱਖਾਂ ਕਿਉਂ ਖੋਲ੍ਹਦੀਆਂ ਪਈਆਂ? ਜੇ ਇਹੀ ਕੰਮ ਜਿਹੜੇ ਆ ਸਮੇਂ-ਸਮੇਂ ਤੇ ਕੀਤੇ ਹੋਣ ਵੀ ਮੈਂ ਸਮਝਦਾ ਸਾਨੂੰ ਥਾਣਿਆਂ ਵਿੱਚ ਨਾ ਜਾਣ ਦੀ ਲੋੜ ਪਵੇ। ਇੱਕ ਮੈਂ ਤੁਹਾਡੇ ਤੁਹਾਡੇ ਨਾਲ ਇੱਕ ਹੋਰ ਯਾਦ ਕਰਾਉਣਾ ਚਾਹੁੰਦਾ ਕਿ ਆਰਸੀਐਫ ਦੇ ਵਿੱਚ ਵੀ ਸਾਡਾ ਬੰਦਾ ਜਿਹੜਾ ਸਰਜੀਤ ਮਾਨ ਕੋਈ ਰਾਜੀਨਾਮਾ ਕਰਾਉਣ ਗਿਆ ਸੀਗਾ, ਉਹ ਪੁਲਿਸ ਦੀ ਮੌਜੂਦਗੀ ਦੇ ਵਿੱਚ ਵੀ ਮੈਂ ਸਮਝਦਾ ਵੀ ਇਸ ਬੰਦੇ ਦੇ ਹੱਥੀਂ ਪਏ ਆ, ਇਸ ਬੰਦੇ ਦੇ ਕੜੇ ਕੂੜੇ ਮਾਰੇ ਆ। ਫਿਰ ਮੈਂ ਜਦੋਂ ਚੌਂਕੀ ਇੰਚਾਰਜ ਨਾਲ ਗੱਲ ਕੀਤੀ, ਮੈਂ ਕਿਹਾ ਤੂੰ ਪਾਰਟੀ ਦੀ ਬੈਠਕ ਕਰਾ, ਕੋਈ ਪਾਰਟੀ ਦੀ ਬੈਠਕ ਨਹੀਂ ਕਰਾਈ, ਆਪ ਹੀ ਸੱਤ ਇਕਵੰਜਾ ਕਰਕੇ ਵੀ ਉਹਨੂੰ ਕੋਰਟ 'ਚ ਪੇਸ਼ ਕਰਤਾ। ਜਦੋਂ ਫਿਰ ਮੇਰੀ ਕੱਲ੍ਹ ਗੱਲ ਹੋਈ ਵੀ ਮੈਂ ਕਿਹਾ ਮਜਬੂਰਨ ਸਾਨੂੰ ਇਹ ਧਰਨਾ ਜਿਹੜਾ ਉੱਥੇ ਆਣ ਕੇ ਨਾ ਲਾਉਣਾ ਪਵੇ, ਜਾਂ ਤੇ ਬੰਦਿਆਂ ਨੂੰ ਜਿਹੜਾ ਬੰਦੇ ਬੁਲਾਓ ਜਿਹਨਾਂ ਦੋਸ਼ੀ ਹੈਗੇ ਆ। ਉਹ ਚਿੱਟਾ ਉਹਨਾਂ ਨੇ ਪੀਤਾ ਪਿਆ ਸੀਗਾ, ਉਹਦੀ ਸਾਡੇ ਕੋਲ ਪ੍ਰੋਪਰ ਵੀਡੀਓ ਹੈਗੀ ਆ। ਅੱਜ ਸ਼ਾਮ ਦਾ ਜਿਹੜਾ ਮੈਂ ਸਮਝਦਾ ਚਾਰ ਵਜੇ ਟਾਈਮ ਰੱਖਿਆ, ਉਹ ਸ਼ਰੇਆਮ ਮੈਂ ਸਮਝਦਾ ਕਿ ਉਹ ਬੰਦੇ ਨੇ ਜਾਤੀਵਾਦ ਦੇ ਗਾਲਾਂ ਕੱਢੀਆਂ।
ਆਰਸੀਐਫ ਚੌਂਕੀ ਦੇ ਪਹਿਲਾਂ ਵੀ ਕਈ ਮਾਮਲੇ ਕਹਿ ਲਓ ਕਿ ਆਉਂਦੇ ਆ, ਤੇ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਵੀ ਚੌਂਕੀ ਇੰਚਾਰਜ ਚੇਂਜ ਕਰਨਾ ਚਾਹੀਦਾ?
ਅਸੀਂ ਅੱਜ ਤੱਕ ਜਿੰਨੇ ਵੀ ਕੰਮ ਕਰਾਏ ਨਾ ਉੱਥੇ ਚੌਂਕੀ, ਉਹ ਅਸੀਂ ਮੈਂ ਸਮਝਦਾ ਮੈਂ ਖੁਦ ਲੜ ਝਗੜ ਕਰਾਏ ਆ। ਦੇਖੋ ਕੱਲ੍ਹ ਕਿੱਡੀ ਵੱਡੀ ਬੇਸ਼ਰਮੀ ਵਾਲੀ ਗੱਲ ਵਾ ਕਿ ਦੋ ਜਿਹੜੇ ਉੱਥੇ ਸਰਦਾਰ ਚਿੱਟਾ ਉਹਨਾਂ ਨੇ ਪੀਤਾ, ਪਰ ਸਾਡੇ ਕੋਲ ਵੀਡੀਓ ਪਈ ਆ, ਕੋਈ ਸਾਡੇ ਕੋਲ ਵਿਦ ਪ੍ਰੂਫ ਹੈ। ਕਿ ਜਦੋਂ ਮੇਰੀ ਕੱਲ੍ਹ ਸਵੇਰੇ ਉਹ ਆ- ਆਪਣੇ ਆਈ ਉਹਨਾਂ ਨਾਲ ਗੱਲ ਹੋਈ, ਚੌਂਕੀ ਇੰਚਾਰਜ ਨਾਲ ਗੱਲ ਹੋਈ, ਕਿ ਜਦੋਂ ਮੈਂ ਗ- ਉਹਨੂੰ ਮਾੜਾ ਚੰਗਾ ਬੋਲਿਆ, ਫਿਰ ਮੈਂ ਸਮਝਦਾ ਕੱਲ੍ਹ ਦਾ ਟਾਈਮ ਰਖਾਇਆ ਵੀ ਦੇਖੋ ਇੱਕ ਸ਼ਰੇਆਮ ਲੋਕੀ ਜਿਹੜੇ ਆ ਗੁੰਡਾਗਰਦੀ ਕਰਦੇ, ਚਿੱਟੇ ਪੀ ਕਰਦੇ ਆ, ਉਹਨਾਂ ਨੂੰ ਇਹ ਨਹੀਂ ਪੁੱਛਿਆ ਗਿਆ ਕਿ ਤੂੰ ਚਿੱਟਾ ਪੀਤਾ, ਚਿੱਟਾ ਕਿੱਥੋਂ ਲੈ ਕੇ ਆਇਆ ਵਾ, ਉਹ ਬੰਦਿਆਂ ਨੂੰ ਫੜਾਇਆ ਵੀ ਨਹੀਂ ਗਿਆ।
ਤੁਹਾਡਾ ਕਹਿਣ ਦਾ ਮਤਲਬ ਕਿ ਚੌਂਕੀ ਇੰਚਾਰਜ ਕਿਤੇ ਨਾ ਕਿਤੇ ਪੋਲੀਟੀਕਲ ਪ੍ਰੈਸ਼ਰ ਹੇਠ ਕੰਮ ਕਰਦਾ?
ਬਿਲਕੁਲ ਜੀ, ਉਹ ਪੋਲੀਟੀਕਲ ਕਹਿੰਦਾ ਵੀ ਸਾਨੂੰ ਇਹੀ ਇਹੀ ਥੋੜ੍ਹੀ ਦੇਖਣੀ ਸਰਕਾਰ, ਸਾਨੂੰ ਸਰਕਾਰਾਂ ਨਾਲ ਕੋਈ ਮਤਲਬ ਨਹੀਂਗਾ, ਚਾਹੇ ਉਹ ਆਪ ਦੀ ਸਰਕਾਰ ਆ ਚਾਹੇ ਕਿਸੇ ਦੀ ਸਰਕਾਰ ਆ। ਅਸੀਂ ਸਰਕਾਰਾਂ ਤੋਂ ਕੁਛ ਨਹੀਂ ਸਮਝਦੇ, ਸਾਡੀ ਆਪਣੀ ਸਰਕਾਰ ਹੀ ਹੈਗੀ ਸਾਰੀ। ਉਹ ਮੈਂ ਦਾਤਾ ਨੂੰ ਜੇ ਇਨਸਾਫ ਨਾ ਮਿਲਿਆ ਵੀ ਜੇ ਕੱਲ੍ਹ ਨੂੰ ਸਾਨੂੰ ਧਰਨਾ ਲਿਆ ਲਾਣਾ ਪਿਆ ਤੇ ਫਿਰ ਇਹ ਚੌਂਕੀ ਇੰਚਾਰਜ ਦੇ ਖਿਲਾਫ ਧਰਨਾ ਲਾਵਾਂਗੇ। ਉੱਥੇ ਦੀ ਗੱਲ ਦੱਸਾਂਗੇ ਫਿਰ ਵੀ ਇਹ ਚੌਂਕੀ ਥਾਣੇ ਦੇ ਵਿੱਚ ਕਿੰਨਾ ਲੈਣ ਦੇਣ ਹੁੰਦਾ ਔਰ ਕਿੱਦਾਂ ਰਾਜੀਨਾਮੇ ਕਰਾਏ ਜਾਂਦੇ ਆ। ਇਹ ਸਾਰੇ ਮਾਮਲਿਆਂ ਨੂੰ ਲੈ ਕੇ ਮੈਂ ਸਮਝਦਾ ਅੱਜ ਦੀ ਸਾਡੀ ਮੰਗ ਸੀਗੀ। ਡੀਐਸਪੀ ਸਾਹਿਬ ਵੈਸੇ ਦੇ ਉਹਨਾਂ ਕੱਲ੍ਹ ਵਿਸ਼ਵਾਸ ਦਿੱਤਾ ਸੀ ਸਾਨੂੰ ਕਿ ਤੁਹਾਡੇ ਦੋਨੇ ਕੰਮ ਜਿਹੜੇ ਛੇਤੀ ਛੇਤੀ ਕੀਤੇ ਜਾਣ, ਵੀ ਸਾਨੂੰ ਵਿਸ਼ਵਾਸ ਹੈ ਕਿ ਸਾਡਾ ਦੋ ਤਿੰਨਾਂ ਦਾ ਵੀ ਕੰਮ ਹੋਊਗਾ। ਤੇ ਫਿਰ ਮੈਂ ਸਮਝਦਾ ਡੀਐਸਪੀ ਨੂੰ ਬੇਨਤੀ ਕਰਦਾ ਕਿ ਆਪਣੇ ਥਾਣਿਆਂ ਵੱਲ ਝਾਤੀ ਮਾਰਨ, ਤੁਹਾਡੇ ਥਾਣਿਆਂ 'ਚ ਕੀ ਹੁੰਦੇ ਆ। ਜਿੰਨਾ ਚਿਰ ਵੱਡਾ ਅਫਸਰ ਥਾਣੇ ਵਿੱਚ ਨਹੀਂ ਵੜੂਗਾ, ਓਨਾ ਚਿਰ ਜਿਹੜਾ ਮੈਂ ਸਮਝਦਾ ਉਹ ਗਾਂਧੀ ਕਾ- ਗਾਂਧੀ ਕੰਮ ਆਉਣਾ ਵਾ, ਬਗੈਰ ਪਿੱਛੇ ਬਗੈਰ ਪੈਸਿਆਂ ਤੋਂ ਕੰਮ ਨਹੀਂ ਹੁੰਦਾ। ਇਹ ਸਾਡੀ ਮੈਂ ਤੁਹਾਡੇ ਜ਼ਰੀਏ ਡਿਮਾਂਡ ਸੀਗੀ ਅੱਜ।
ਸਰ, ਕੀ ਮਾਮਲਾ ਸੀ ਜਿਹੜਾ ਕਿ ਅੱਜ ਏਕਤਾ ਪਾਰਟੀ ਵੱਲੋਂ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ?
ਇਹਨਾਂ ਦੀਆਂ ਜੀ ਦੋ ਦਰਖਾਸਤਾਂ ਨੇ ਸਾਡੇ ਕੋਲ, ਉਹਨਾਂ ਦੇ ਕਾਰਵਾਈ ਲਈ ਇਹਨਾਂ ਨੇ ਅੱਜ ਇੱਕ ਮੰਗ ਪੱਤਰ ਦਿੱਤਾ ਹੈ ਤੇ ਇਹ ਆਫਿਸ ਆਣਗੇ ਸਾਡੇ ਕੋਲ, ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਵੇਗੀ।
ਕੀ ਕਾਰਨ ਕੀ ਸੀ ਜਿਹੜੀ ਕਿ ਇਨਕੁਆਰੀ ਨੂੰ ਲੈ ਕੇ, ਮਤਲਬ ਕਿ ਇਹ ਸਾਰਾ ਮਾਮਲਾ ਇਨਕੁਆਰੀ ਨੂੰ ਲੈ ਕੇ ਸੀ, ਕੀ ਹੋਇਆ?
ਪੈਂਡਿੰਗ ਇਨਕੁਆਇਰੀ ਹੈ, ਇੱਕ ਅ, ਜ਼ਮੀਨ ਦਾ ਕੋਈ ਰੌਲਾ ਹੈ, ਉਹਦੇ ਰਿਗਾਰਡਿੰਗ ਹੈ ਜੀ।
ਤਾਂ ਹੁਣ ਮਾਮਲਾ ਇਹਨਾਂ ਜਲਦ ਹੱਲ ਹੋਊਗਾ ਸਮੱਸਿਆ ਜੀ?
ਹਾਂਜੀ, ਜਲਦੀ ਹੱਲ ਹੋ ਜਾਵੇਗਾ ਜੀ।